ਸ਼ੇਰ, ਹਿਰਨ ਤੇ ਲੂੰਬੜ। ਕਿਸੇ ਘਾਟੀ ਵਿੱਚ ਇੱਕ ਸ਼ੇਰ ਕਿਸੇ ਹਿਰਨ ਦਾ ਪਿੱਛਾ ਕਰ ਰਿਹਾ ਸੀ। ਆਖ਼ਰਕਾਰ ਤਾਂ ਉਸ ਨੇ ਇਸ ਨੂੰ ਫੜ ਹੀ ਲੈਣਾ ਸੀ ਅਤੇ ਉਹ ਲਾਲਸਾ ਭਰੀਆਂ ਅੱਖਾਂ ਨਾਲ ਇੱਕ ਨਿਸ਼ਚਿਤ ਅਤੇ ਭਰਪੂਰ ਭੋਜਨ ਦੀ ਆਸ ਕਰ ਰਿਹਾ ਸੀ। ਸ਼ਿਕਾਰ ਦਾ ਬਚ ਕੇ ਨਿਕਲ ਜਾਣਾ ਲਗਭਗ ਅਸੰਭਵ ਨਜ਼ਰ ਆ ਰਿਹਾ ਸੀ, ਕਿਉਂਕਿ ਇੱਕ ਡੂੰਘੀ ਖੱਡ ਸ਼ਿਕਾਰ ਅਤੇ ਸ਼ਿਕਾਰੀ ਦੋਹਾਂ ਦਾ ਹੀ ਰਸਤਾ ਰੋਕਦੀ ਹੋਈ ਪ੍ਰਤੀਤ ਹੋ ਰਹੀ ਸੀ। ਪਰ ਫੁਰਤੀਲੇ ਹਿਰਨ ਨੇ ਆਪਣੀ ਸਾਰੀ ਤਾਕਤ ਇਕੱਠੀ ਕਰ ਕੇ ਕਿਸੇ ਕਮਾਨ ਵਿੱਚੋਂ ਨਿਕਲੇ ਤੀਰ ਵਾਂਗੂੰ ਖੱਡ ਨੂੰ ਪਾਰ ਕੀਤਾ ਅਤੇ ਦੂਜੇ ਪਾਸੇ ਦੀ ਇੱਕ ਚੱਟਾਨ ਉੱਪਰ ਜਾ ਕੇ ਸਥਿਰ ਹੋ ਖਲੋਤਾ। ਸਾਡੇ ਸ਼ੇਰ ਮਹਾਰਾਜ ਨੂੰ ਨਮੋਸ਼ੀ ਮਹਿਸੂਸ ਹੋਈ, ਪਰ ਸੰਯੋਗ ਨਾਲ ਉਸ ਵੇਲੇ ਉਸ ਦਾ ਇੱਕ ਦੋਸਤ ਉੱਥੇ ਨੇੜੇ-ਤੇੜੇ ਹੀ ਸੀ। ਉਹ ਦੋਸਤ ਸੀ ਲੂੰਬੜ। ਕੀ ਹੋਇਆ? ਉਸ ਨੇ ਆਖਿਆ, ਕੀ ਇਹ ਸੰਭਵ ਹੈ ਕਿ ਆਪਣੀ ਸਾਰੀ ਤਾਕਤ ਅਤੇ ਫੁਰਤੀ ਦੇ ਬਾਵਜੂਦ ਤੁਸੀਂ ਕਮਜ਼ੋਰ ਜਿਹੇ ਹਿਰਨ ਤੋਂ ਹਾਰ ਸਕਦੇ ਹੋ? ਤੁਹਾਨੂੰ ਤਾਂ ਸਿਰਫ਼ ਇੱਛਾ ਕਰਨ ਦੀ ਲੋੜ ਹੈ। ਫਿਰ ਤਾਂ ਤੁਸੀਂ ਕਮਾਲ ਹੀ ਕਰ ਦਿਓਗੇ। ਬੇਸ਼ੱਕ ਇਹ ਖੱਡ ਬੜੀ ਡੂੰਘੀ ਹੈ, ਫਿਰ ਵੀ ਜੇ ਤੁਸੀਂ ਪੂਰਾ ਜ਼ੋਰ ਲਗਾਓ ਤਾਂ ਮੈਨੂੰ ਪੱਕਾ ਭਰੋਸਾ ਹੈ ਕਿ ਤੁਸੀਂ ਇਸ ਨੂੰ ਪਾਰ ਕਰ ਲਵੋਗੇ। ਬੇਸ਼ੱਕ ਤੁਸੀਂ ਮੇਰੀ ਸਵਾਰਥ ਰਹਿਤ ਦੋਸਤੀ ਉੱਪਰ ਭਰੋਸਾ ਕਰ ਸਕਦੇ ਹੋ। ਜੇਕਰ ਮੈਨੂੰ ਤੁਹਾਡੀ ਤਾਕਤ ਅਤੇ ਮੁਹਾਰਤ ਉੱਪਰ ਇੰਨਾ ਭਰੋਸਾ ਨਾ ਹੁੰਦਾ ਤਾਂ ਮੈਂ ਤੁਹਾਡੀ ਜ਼ਿੰਦਗੀ ਨੂੰ ਕਦੇ ਵੀ ਖ਼ਤਰੇ ਵਿੱਚ ਨਾ ਪਾਉਂਦਾ। ਸ਼ੇਰ ਦਾ ਖ਼ੂਨ ਗਰਮ ਹੋਇਆ ਅਤੇ ਉਸ ਦੀਆਂ ਨਾੜੀਆਂ ਵਿੱਚ ਉਬਾਲੇ ਮਾਰਨ ਲੱਗ ਪਿਆ। ਉਸ ਨੇ ਆਪਣਾ ਪੂਰਾ ਜ਼ੋਰ ਲਗਾ ਕੇ ਹਵਾ ਵਿੱਚ ਛਾਲ ਮਾਰੀ, ਪਰ ਉਹ ਖੱਡ ਨੂੰ ਪਾਰ ਨਾ ਕਰ ਸਕਿਆ। ਇਸ ਤਰ੍ਹਾਂ ਉਹ ਸਿਰ ਭਾਰ ਡਿੱਗਾ ਅਤੇ ਡਿੱਗਦਿਆਂ ਹੀ ਉਹਦੇ ਪ੍ਰਾਣ ਨਿਕਲ ਗਏ। ਪਤਾ ਜੇ ਫਿਰ ਉਸ ਦੇ ਪਿਆਰੇ ਮਿੱਤਰ ਨੇ ਕੀ ਕੀਤਾ? ਉਹ ਬੜੀ ਸਾਵਧਾਨੀ ਨਾਲ ਤੁਰਦਾ ਹੋਇਆ ਉਸ ਖੱਡ ਦੇ ਤਲ ਤੱਕ ਪਹੁੰਚ ਗਿਆ। ਸ਼ੇਰ ਉੱਥੇ ਖੁੱਲ੍ਹੇ ਅਕਾਸ਼ ਦੇ ਹੇਠਾਂ ਅਤੇ ਖੁੱਲ੍ਹੀ ਹਵਾ ਵਿੱਚ ਪਿਆ ਸੀ। ਸ਼ੇਰ ਨੂੰ ਹੁਣ ਕਿਸੇ ਖ਼ੁਸ਼ਾਮਦ ਜਾਂ ਕਿਸੇ ਹੁਕਮ ਦੀ ਤਾਮੀਲ ਦੀ ਲੋੜ ਨਾ ਵੇਖ ਕੇ ਲੂੰਬੜ ਆਪਣੇ ਜਿਗਰੀ ਦੋਸਤ ਦੀ ਮੌਤ ਦਾ ਮਾਤਮ ਕਰਦਿਆਂ ਉਹਦੇ ਅੰਤਿਮ ਸੰਸਕਾਰ ਵਿੱਚ ਜੁਟ ਗਿਆ ਅਤੇ ਇੱਕ ਮਹੀਨੇ ਵਿੱਚ ਉਹਦੀਆਂ ਸਾਰੀਆਂ ਹੱਡੀਆਂ ਵੀ ਚੱਬ ਗਿਆ।